ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਗੀਤ ਪਸੰਦ ਆਵੇ, ਅੱਗੇ ਸ਼ੇਅਰ ਤਾਂ ਕਰਨਾ। ਗੀਤ ਲੈ ਕੇ ਹਾਜ਼ਰ। ਉਹ ਤਾਂ ਕਰਦੇ ਸੀ ਮੌਜਾਂ, ਟਾਹਣੀ ਚੱਕ ਪੈ ਗਿਆ ਵੈਰੀ, ਰਹੇ ਚੱਲਦੇ ਗੁੰਡਾਸੇ, ਦੋਨਾਂ ਧਿਰਾਂ ਦੀ ਨਾ ਖੈਰ। ਰਹੇ ਚੱਲਦੇ ਗੁੰਡਾਸੇ, ਦੋਨਾਂ ਧਿਰਾਂ ਦੀ ਨਾ ਖੈਰੀ। ਲੋਕ ਵੀਡੀਓ ਬਣਾਉਂਦੇ, ਲੋਕ ਵੀਡੀਓ ਬਣਾਉਂਦੇ, ਕਿਸੇ ਕਿਹਾ ਨਾ ਓਏ ਹੜ ਕੇ। ਪਤਾ ਹੁੰਦਾ ਨੀ ਵੈਰੀ ਦਾ ਕਦੋਂ ਆ ਜਾਵੇ ਚੜ੍ਹ ਕੇ। ਓਏ ਪਤਾ ਹੁੰਦਾ ਨੀ ਵੈਰੀ ਦਾ ਕਦੋਂ ਆ ਜਾਵੇ ਚੜ੍ਹ ਕੇ। ਇਹ ਲੱਸੀ ਤੇ ਲੜਾਈ ਨੂੰ ਜਿੰਨਾ ਮਰਜ਼ੀ ਵਧਾ ਲੈ, ਰਹਿ ਕੇ ਉਹਦੇ ਚਰਨਾਂ 'ਚ ਆ ਹੰਕਾਰ ਨੂੰ ਮਿਟਾ ਲੈ। ਰਹਿ ਕੇ ਉਹਦੇ ਚਰਨਾਂ 'ਚ ਆ ਹੰਕਾਰ ਨੂੰ ਮਿਟਾ ਲੈ। ਜਿਹੜਾ ਜੁੜ ਗਿਆ ਗੁਰੂ ਨਾਲ, ਜੁੜ ਗਿਆ ਗੁਰੂ ਨਾਲ, ਉਹ ਕਦੇ ਵੀ ਨਾ ਭੜਕੇ। ਪਤਾ ਹੁੰਦਾ ਨੀ ਵੈਰੀ ਦਾ ਕਦੋਂ ਆ ਜਾਵੇ ਚੜ੍ਹ ਕੇ। ਪਤਾ ਹੁੰਦਾ ਨੀ ਵੈਰੀ ਦਾ ਕਦੋਂ ਆ ਜਾਵੇ ਚੜ੍ਹ ਕੇ। ਅੱਤ ਚੱਕੀ ਹੋਵੇ ਜਿਹਨੇ, ਉਹਦੀ ਹੁੰਦੀ ਨੀ ਉਹ ਖੈਰ। ਅੱਤ ਚੱਕੀ ਹੋਵੇ ਜਿਹਨੇ, ਉਹਦੀ ਹੁੰਦੀ ਨੀ ਉਹ ਖੈਰ। ਉਹ ਤਪਦੇ ਲੋਹੇ ਦੇ ਵਾਂਗੂ ਰਹਿ ਜਾਵੇ ਠਰ ਕੇ। ਪਤਾ ਹੁੰਦਾ ਨੀ ਵੈਰੀ ਦਾ ਕਦੋਂ ਆ ਜਾਵੇ ਚੜ੍ਹ ਕੇ। ਪਤਾ ਹੁੰਦਾ ਨੀ ਵੈਰੀ ਦਾ ਕਦੋਂ ਆ ਜਾਵੇ ਚੜ੍ਹ ਕੇ। ਜਮਾ ਲੈ ਕੇ ਹੀ ਬਹਿ ਜਾਂਦਾ, ਉਹ ਕਹਿੰਦੇ ਆ ਕਲੇਸ਼, ਰਹਿੰਦਾ ਉਤਰਿਆ ਈ ਹਰ ਵੇਲੇ ਉਹ ਮੂੰਹ ਦਾ ਹੀ ਵੇਸ। ਰਹਿੰਦਾ ਉਤਰਿਆ ਈ ਹਰ ਵੇਲੇ ਮੂੰਹ ਦਾ ਹੀ ਵੇਸ। ਪੈ ਜੇ ਟੈਨਸ਼ਨ ਦਿਮਾਗ ਉੱਤੇ, ਰਹਿ ਜਾਂਦੀ ਖੜ ਕੇ। ਪਤਾ ਹੁੰਦਾ ਨੀ ਵੈਰੀ ਦਾ ਕਦੋਂ ਆ ਜਾਵੇ ਚੜ੍ਹ ਕੇ। ਪਤਾ ਹੁੰਦਾ ਨੀ ਵੈਰੀ ਦਾ ਕਦੋਂ ਆ ਜਾਵੇ ਚੜ੍ਹ ਕੇ। ਤਖਤ ਸਾਹਿਬ ਵਿੱਚ ਜਾ ਕੇ ਨਿਤ ਕਰਾਂ ਅਰਦਾਸ, ਉਹ ਆਪਣੇ ਓਏ। ਅਸੀਂ ਆਪਣੇ ਜਵਾਕ ਤਖਤ ਸਾਹਿਬ ਵਿੱਚ ਜਾ ਕੇ ਨਿਤ ਕਰਾਂ ਅਰਦਾਸ, ਉਹ ਆਪਣੇ ਪਾਲੇ ਓਏ। ਅਸੀਂ ਆਪਣੇ ਜਵਾਕ, ਉਹ ਤਾਂ ਕਰਦਾ ਹੀ ਕਰੂ ਕੀ ਖੱਟਾਂਗੇ ਉਹ ਲੜ ਕੇ, ਪਤਾ ਹੁੰਦਾ ਨੀ ਵੈਰੀ ਦਾ ਕਦੋਂ ਆ ਜਾਵੇ ਚੜ੍ਹ ਕੇ, ਪਤਾ ਹੁੰਦਾ ਨੀ ਵੈਰੀ ਦਾ ਕਦੋਂ ਆ ਜਾਵੇ ਚੜ੍ਹ ਕੇ। ਧੰਨਵਾਦ ਜੀ।